ਜੀ ਕਿੱਥੋਂ ਆਏ ਹੋ?
ਪਦਾਰਥ ਖੇੜੇ ਤੋਂ ਜੀ, ਪਦਾਰਥ ਖੇੜੇ ਤੋਂ ਜੀ।
ਅੱਛਾ ਜੀ।
ਹਾਂਜੀ।
ਤਾਂ ਅੱਛਾ, ਹਰਿਆਣੇ ਦੇ border ਤੋਂ ਆਏ ਹੋ।
ਹਾਂਜੀ।
ਹਰਿਆਣੇ ਵਾਲਿਆਂ ਨੇ ਤਾਂ ਅੱਗੇ ਲਾਏ ਹੋਏ ਨੇ, ਬੈਰੀਕੇਡ ਲਾਏ ਹੋਏ ਨੇ।
ਅਸੀਂ ਨਾਲੇ ਆ ਬਾਈ ਤੁਹਾਡੇ।
ਨਾ ਬਾਈ, ਖੇੜਾ ਬਾਈ, ਪਦਾਰਥ ਖੇੜਾ।
ਹਾਂ, ਬੋਲ, ਮੈਂ ਤਾਂ ਬੋਲ ਨਹੀਂ ਜਾਂਦਾ।
ਬੋਲ। ਉਧਰ ਕਰਦੇ ਵੀਰੇ।
ਹਾਂਜੀ, ਜਕਾਰੇ ਲਾਉਂਦੇ ਆਉਂਦੇ ਸੀਗੇ।
ਘਰੋਂ ਪ੍ਰਸਾਦੇ ਪਕਾ ਕੇ ਸੇਵਾ ਕਰਦੇ ਅੱਗੇ ਬਾਈ, ਤਿੰਨ ਦਿਨ ਹੋ ਗਏ ਲੰਗਰ ਪੱਕਦੇ ਨੂੰ ਸਾਡੇ।
ਅੱਛਾ,
ਹਾਂ, ਖੁੱਲਾ ਲਸਦੇ ਸਭ ਨੂੰ।
ਇੱਥੇ ਹੁਣ ਚੁੱਲ੍ਹਾ ਚੌਂਕਾ ਇੱਥੇ ਹੀ ਬਾਲ ਲੈਣਾ ਸਾਰਾ।
ਇੱਥੇ ਹੀ ਆ ਬਾਈ, ਆਪਦਾ ਪਿੰਡ ਲਵੀ ਆ ਕੇ border ਤੇ ਪਿੰਡ border
ਪਿੰਡਾਂ ਦੇ ਨਾਲ ਹੀ ਆ ਸਾਡਾ ਨਹਿਰ ਤੇ।
ਅੱਛਾ, ਤਾਂ ਉਹ ਅੱਗਿਓਂ ਦਾ ਮੰਨ ਲਓ ਅੱਗਿਓਂ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ ਉਹ।
ਹਾਂ, ਸੁੱਟੀ ਜਾਣਦੇ ਵੀਰੇ, ਅਸੀਂ ਨਹੀਂ ਡਰਦੇ,
ਡਰਦੀ ਨਹੀਂ ਹੈਗੇ।
ਹੁਣ ਨਹੀਂ ਡਰਦੇ ਬਾਈ।
ਰੱਖਾਂਗੇ।
ਹਾਂਜੀ,
ਚੜ੍ਹਦੀ ਕਲਾ ਰਹੇਗੀ ਸਾਡੀ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈ ਭਾਗੋ ਦੀਆਂ ਵਾਰਸਾਂ ਆ ਗਈਆਂ ਸਾਰੀਆਂ।
ਹਾਂਜੀ ਹਾਂਜੀ ਹਾਂਜੀ, ਸਾਡਾ ਕਿਸਾਨ ਮਾਵਾਂ ਦੇ ਪੁੱਤ ਸੜਕਾਂ ਤੇ ਰੁਲਦੇ ਨੇ, ਉਹ ਅੰਦਰ ਵੜਿਆ ਬੈਠਾ ਹੈ। ਕਹਿੰਦੇ ਅੱਜ ਸਾਨੂੰ ਪੁੱਛ ਕੇ ਦੇਖੋ, ਸਾਡਾ ਕਿਸਾਨ ਸੜਕਾਂ ਤੇ ਰੁਲ ਰਿਹਾ ਹੈ। ਇਹ ਕਹਿੰਦੇ ਵਾ ਸਾਡੇ ਭਾਈ ਨੇ, ਉਹ ਸੜਕਾਂ ਤੇ ਰੁਲ ਰਿਹਾ ਹੈ।
ਉਹਦਾ ਛੜਾ ਮਲੰਗ ਹੈ, ਉਹਨੂੰ ਕੀ ਪਤਾ ਵੀ ਔਲਾਦ ਦਾ ਕੀ ਪਿਆਰ ਹੁੰਦਾ ਹੈ।
ਇਹ ਕਹਿੰਦੇ ਸਾਨੂੰ ਪਤਾ ਕਿੰਨਾ ਕੁ ਦੁੱਖ ਹੈ।
ਵੀ ਛੜਾ ਮਲੰਗ ਮੋਦੀ, ਛੜਾ ਮਲੰਗ।
ਇਹ ਕਹਿੰਦੇ ਸਾਨੂੰ ਪਤਾ ਅੱਜ ਕਿੰਨਾ ਕੁ ਦੁੱਖ ਹੈ। ਇਹ ਕਹਿੰਦੇ ਸਾਡਾ ਕਿਸਾਨ ਸੜਕਾਂ ਤੇ ਰੁਲਦਾ, ਪੰਜਾਬੀ ਸਾਡੇ ਭਾਈ ਨੇ, ਅਸੀਂ ਮਗਰ ਨਹੀਂ ਹਟਦੇ, ਨਾਲ ਮਿਲ ਕੇ ਰਹਾਂਗੇ।
ਅਸੀਂ ਨਾਲ ਲੱਗਾਂਗੇ,
ਹਰਿਆਣੇ ਦਾ ਮੰਤਰੀ ਦਾ ਕਹਿੰਦਾ ਕਹਿੰਦਾ ਦਿੱਲੀ ਜਾ ਕੇ ਕਿਸਾਨਾਂ ਨੇ ਡਾਂਸ ਕਰਨਾ ਕਿਤੇ।
ਨਹੀਂ ਜੀ, ਡਾਂਸ ਕਿਉਂ ਕਰਨਾ? ਅਸੀਂ ਸਭ ਕੁਝ ਕਰਾਂਗੇ, ਅਸੀਂ ਪਿੱਛੇ ਨਹੀਂ ਮੁੜਦੇ।
ਅਸੀਂ ਸਭ ਕੁਝ ਕਰਕੇ ਦਿਖਾਵਾਂਗੇ ਮੋਦੀ ਨੂੰ।
ਐ ਕਹਿੰਦੇ ਭੁੱਖੇ ਨਹੀਂ ਮਰਨ ਦਿੰਦੇ ਅਸੀਂ ਕਿਸਾਨਾਂ ਨੂੰ, ਸਾਡੇ ਲੰਗਰ ਚੱਲ ਰਹੇ ਤਿੰਨ ਦਿਨਾਂ ਤੋਂ।
ਸਾਡੇ ਗੁਰੂ ਘਰ ਲੰਗਰ ਆਮ ਹੈ।
ਐ ਕਹਿੰਦੇ ਅਸੀਂ ਅੱਜ ਉਰੇ ਦੇਖਣ ਆਏ ਆ। ਐ ਕਹਿੰਦੇ ਬਾਬੇ ਨਾਨਕ ਸਭ ਕੁਝ ਦਿੱਤਾ ਜੀ ਸਾਨੂੰ।
ਪਿੱਛੇ ਕੋਈ ਨਹੀਂ ਹਟਦਾ, ਪੰਜਾਬ ਦੇ ਨਾਲ haryana, ਕੋਈ ਪਿੱਛੇ ਨਹੀਂ ਹਟਦੇ ਪੰਜਾਬ ਤੋਂ। ਨਾਲ
ਪੰਜਾਬ haryana ਇਕੱਠਾ, ਹੁਣ ਬੀਬੀਆਂ ਵੀ ਨਾਲ ਆ ਗਈਆਂ।
ਨਾਲ ਹਰਿਆਣੇ ਦੇ ਆ ਬਾਈ, ਹਰਿਆਣੇ ਦੇ।
border ਤੇ ਜਾਊਂਗੀਆਂ ਅੱਗੇ ਫਿਰ, ਹੌਸਲਾ border ਅੱਗੇ ਲੰਘ ਜਾਣਾ, ਦਿੱਲੀ ਜਾਣਾ ਪੱਕਾ ਫਿਰ।
ਹਾਂ ਬਾਈ, ਜਾਵਾਂਗੇ ਬਾਈ, ਬਾਈ ਨਾਲ ਜਾਵਾਂਗੇ ਬਾਈ, ਨਾਲ ਜਾਣਾ ਬਾਈ ਸਭ ਨੇ।
ਮੋਦੀ ਨੂੰ ਤਾਂ ਲੋਕਾਂ ਨੇ ਵੋਟਾਂ ਪਾ ਕੇ ਇੱਥੇ ਦਾ ਰਾਜਾ ਬਣਾਇਆ।
ਨਹੀਂ ਨਹੀਂ, ਅਸੀਂ
ਬੇਬੇ ਸਿੱਧੀ ਹੋ ਗਈ ਬੇਬੇ ਹੈ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ।
ਬੇਬੇ ਕੀ ਲੱਗਦਾ, ਪਹਿਲਾਂ ਵੀ ਅੰਦੋਲਨ ਕਰ ਲੜਨਾ ਪਿਆ, ਹੁਣ ਦੁਬਾਰਾ ਤੇ ਫੇਰ ਅੰਦੋਲਨ ਲੜਨਾ ਪੈ ਰਿਹਾ।
ਐਤਕੀ ਨਹੀਂ ਛੱਡਾਂਗੇ ਮੋਦੀ ਨੂੰ, ਐਤਕੀ ਨਾ ਮੋਦੀ ਦਾ ਕਿਹੜਾ ਚੌਂਕਾ ਚੱਕ ਦੇਵਾਂਗੇ।
ਅੱਛਾ, ਚੌਂਟੇ ਚੱਕ ਕੇ ਆਉਂਗੇ ਅੱਜ।
ਐਤਕੀ ਮੋਦੀ ਦਾ ਚੌਂਕਾ ਚੱਕ ਦਾਂਗੇ।
ਕੌਣ ਤੇ ਗੋਡਾ ਰੱਖ
ਮੋਦੀ ਛੜਾ ਮਲੰਗ, ਉਹਨੂੰ ਕੀ ਪਤਾ ਹੈ ਵੀ ਔਲਾਦ ਦਾ ਕਿਵੇਂ ਪਿਆਰ ਹੁੰਦਾ ਹੈ। ਛੜੇ ਮਲੰਗ ਨੂੰ ਚਾਹ ਵੇਚਦਾ, ਹੁਣ ਉਹ ਵੱਡਾ ਮੰਤਰੀ ਹੋ ਗਿਆ ਉਹ।
ਪੀਐਮ ਮੋਦੀ ਦਾ ਕਹਿੰਦਾ ਮੈਂ ਚਾਹ ਵੇਚ ਕੇ ਐਡੀ ਕੁਰਸੀ ਤੇ ਆਇਆ, ਕਹਿੰਦੇ ਮੈਂ ਆਪਣੀ ਮਿਹਨਤ ਨਾਲ।
ਹੁਣ ਉਹਦੀ ਚਾਹ ਖੰਡਿਆ ਦੇਣੀ ਹੈ, ਹੁਣ ਨਹੀਂ ਉਹਨੂੰ ਚਾਹ ਨੂੰ ਪੀਣ ਜੋਗਰੀ ਛੱਡਣੀ।
ਚੌਵੀ ਦੇ ਵਿੱਚ ਇਲੈਕਸ਼ਨ ਆਉਂਦੀਆਂ ਨੇ, ਵੋਟਾਂ ਆਉਂਦੀਆਂ ਨੇ, ਫਿਰ ਕਿਹਨੂੰ ਪਾਉਂਗੇ, ਕਿਹੜੀ ਸਰਕਾਰ ਆਊ?
ਦੇਖਾਂਗੇ ਜਿਹੜੀ ਚੰਗੀ ਆਊ, ਅਸਾਂ ਨਹੀਂ ਕਿਸੇ ਨੂੰ ਨਹੀਂ, ਅਸੀਂ ਤਾਂ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਤਾਂ ਦੇਖ ਸਕਦੇ ਹੋ ਤੁਸੀਂ ਮਾਤਾਵਾਂ ਬੀਬੀਆਂ ਦੇ ਵਿੱਚ ਪੂਰਾ ਜੋਸ਼ ਆ, ਪ੍ਰਸ਼ਾਦੇ ਪਕਾਉਂਦੀਆਂ ਪਕਾਉਂਦੀਆਂ ਇੱਥੇ ਆ ਗਈਆਂ ਸ਼ੰਭੂ ਜਿਹੜਾ ਖਨੌਰੀ border ਹੈ, ਤਾਂ ਖਨੌਰੀ border ਤੋਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਹਾਂਜੀ,
ਚਲਾਇਆ ਬਾਬੇ ਨਾਨਕ ਦਾ ਲੰਗਰ ਚਲਾਇਆ ਸੀ ਨੇ, ਠੀਕ ਹੈ। ਚਾਰ ਚਬਾਨੀਆਂ ਥਾਲੀ 'ਚ, ਮੋਦੀ ਨੂੰ ਡੇਗਾਂਗੇ ਨਾਲੀ 'ਚ। ਹਾਂਜੀ ਹਾਂ, ਪੱਕਾ ਡੇਗਾਂਗੇ।
ਕਿਸਾਨਾਂ ਦੇ ਨਾਲ ਆ, ਜ਼ਿਮੀਂਦਾਰਾਂ ਦੇ ਨਾਲ, ਪੰਜਾਬੀਆਂ ਦੇ ਨਾਲ।
ਪੱਕਾ ਮਨ ਬਣਾ ਕੇ ਆਏ ਹੋ?
ਹਾਂ ਹਾਂ, ਪੱਕਾ ਪੱਕਾ ਮਨ ਬਣਾ ਕੇ ਆਏ ਹਾਂ ਅਸੀਂ।
ਬਣਾ ਕੇ ਆਇਆ।
ਪੱਕੇ ਇੱਥੇ ਮੋਰਚੇ ਕੱਢ ਦੇਣੇ ਨੇ ਬੀਬੀਆਂ ਨੇ ਵੀ।
ਨਾਲ ਆ ਇਹਨਾਂ ਦੇ ਅਸੀਂ।
ਅਸੀਂ ਨਹੀਂ ਪਿੱਛੇ ਹਟਦੀਆਂ ਹੈਗੀਆਂ।
ਅਸੀਂ ਨਾ ਲੰਗਰ ਦੀ ਤੋੜ ਪੈਂਦੀ ਸਾਨੂੰ, ਬਾਬੇ ਨਾਨਕ ਦੀ ਮਿਹਰ ਹੈ।
ਮਰਨ ਦਿੰਦੇ ਅਸੀਂ ਪ੍ਰਸ਼ਾਦੇ ਵਾਧੂ, ਸਾਡੇ ਕ- ਵਾਹਿਗੁਰੂ ਨੇ ਬਹੁਤ ਕੁਛ ਦੇ ਰੱਖਿਆ, ਪਰ ਮੋਦੀ ਨਹੀਂ ਛੱਡਣਾ ਐਤਕੀ।
ਅਸੀਂ ਨਹੀਂ ਪਿਛਾਹਾਂ ਮੁੜਨਾ ਹੈਗਾ, ਠੀਕ ਹੈ? ਜੇ ਮੋਦੀ ਨੇ ਹੱਕ ਦੀ ਲੈਤੀ ਕੁਰਸੀ, ਅਸੀਂ ਵੀ ਜਾਇਦਾਦ ਆਪਦੇ ਹੱਕ ਦੀਆਂ ਲੈਤੀਆਂ ਨੇ। ਅਸੀਂ ਆਪਦੀ ਨਹੀਂ ਕਿਸੇ ਨੂੰ ਜਾਇਦਾਦ ਦੇਵਾਂਗੇ। ਅਸੀਂ ਵੀ ਹੱਕ ਤੇ ਲੜਾਂਗੇ। ਅਸੀਂ ਵੀ ਅੱਜ ਨਾ ਕਿਸਾਨਾਂ ਨੂੰ ਪੁੱਠੇ ਭੁੱਖੇ ਮਰਨ ਦਈਏ। ਅਸੀਂ ਕਿਸਾਨਾਂ ਦੇ ਨਾਲ ਆ, ਜਿੱਥੇ ਕਹਿਣਗੇ ਉੱਥੇ ਖੜਾਂਗੇ। ਅਸੀਂ ਨਹੀਂ ਪਿਛਾਹਾਂ ਮੁੜਾਂਗੇ।
ਤਾਂ ਦੇਖ ਸਕਦੇ ਹੋ ਤੁਸੀਂ, ਜੋਸ਼ ਹੈ ਜਿਹੜਾ ਬੀਬੀਆਂ ਦੇ ਵਿੱਚ ਵੀ ਪੂਰਾ ਹੈ। ਤਾਂ ਪੂਰਾ ਲੜ ਕੇ ਜਾਉਂਗੀਆਂ ਐਤਕੀ ਦਾ ਮਨ ਪੱਕਾ ਬਣਾ ਕੇ ਆਈ ਹੋ। ਘਰਾਂ 'ਚ ਕੀ ਕਹਿ ਕੇ ਆਏ ਹੋ ਫਿਰ?
ਮੋਦੀ ਦਾ ਬੋਦੀ ਖੇਡ ਕੇ ਜਾਵਾਂਗੇ ਅੱਜ।
ਘਰੇ ਕੀ ਕਹਿ ਕੇ ਆਏ ਹੋ ਫਿਰ?
ਹਾਂਜੀ, ਵੀ ਅਸੀਂ ਮਰ ਜਾਵਾਂਗੇ ਪਰ ਮੋਦੀ ਨਹੀਂ ਛੱਡਣਾ। ਹਾਂ, ਆਹੀ ਕਹਿੰਦਾ।
ਪੱਕਾ ਜਿੱਤ ਕੇ ਆਉਣਾ ਐਤਕੀ।
ਜਾਂ ਸਾਡੇ ਪੁੱਤ ਇੱਥੇ ਬੈਠੇ ਨੇ, ਅਸੀਂ ਘਰੇ ਕਿਵੇਂ ਬੈਠ ਜਾਈਏ? ਇਹ ਕਹਿੰਦੇ ਜਾਂ ਸਾਡੇ ਪੁੱਤ ਇੱਥੇ ਬੈਠੇ ਨੇ, ਅਸੀਂ ਘਰੇ ਬੈਠ ਨਹੀਂ ਸਕਦੀਆਂ।
ਤੁਸੀਂ ਸਾਡੇ ਪੁੱਤੋਂ ਬਾਈ ਸਾਡੇ
ਇਹ ਕਹਿੰਦੇ ਅਸੀਂ ਉਰੇ ਰੋ- ਸੜਕਾਂ ਤੇ ਰੁਲਦੇ ਨੂੰ ਦੇਖ ਕੇ ਸਾਨੂੰ ਪਤਾ ਕਿੰਨਾ ਕੁ ਦੁੱਖ ਹੈ ਮਾਵਾਂ ਨੂੰ।
ਖੂਨ ਮੱਚਦਾ ਸਾਡਾ ਤੁਹਾਨੂੰ ਦੇਖ ਕੇ।
ਇਹ ਕਹਿੰਦੇ ਕਿੰਨਾ ਕੁ ਦੁੱਖ ਹੈ।
ਹੈਂ, ਮੈਂ ਤੈਨੂੰ ਦੱਸਾਂ ਵੀ ਮੋਦੀ ਨਹੀਂ ਐਤਕੀ ਛੱਡਣਾ, ਛੜਾ ਮਲੰਗ।
ਤਿੰਨ ਵਜੇ ਤੋਂ
ਸੈਂਕੜੇ ਨੌਜਵਾਨ ਜ਼ਖਮੀ ਹੋ ਗਏ, ਉਹਨਾਂ ਦੇ ਸ਼ਰਲੇ ਵੱਜੇ, ਅੱਗੇ ਅਥਰੂ ਗੈਸ ਦੇ ਗੋਲੇ ਲਗਾਤਾਰ ਸਿੱਟੇ ਨੇ।
ਉਹਨਾਂ ਕਿਵੇਂ ਜਰਨਗੀਆਂ ਉਹਨਾਂ ਨੂੰ? ਮੋਦੀ ਮਲੰਗ, ਸਮਝ ਜਾ, ਸਮਝ ਜਾ ਮੋਦੀ ਮਲੰਗ, ਕਿਉਂ ਕਿਸੇ ਦੇ ਪੁੱਤ ਮਰਵਾਉਣਾ ਹੈ?
ਹੈ।
ਤੂੰ ਵੀ ਢਾਈ ਘੜੀ ਦੀ ਐ, ਹੁਣ ਵੇ ਦੇਖ ਲੈ, ਤੇਰਾ ਵੀ ਟੈਕ ਹੋਣ ਵਾਲੀ ਐ।
ਅਸੀਂ ਸਾਰੀ ਰਾਤ ਨਹੀਂ, ਤਿੰਨ ਵਜੇ ਤੋਂ ਸੇਵਾ ਚੱਲ ਰਹੀ ਹੈ ਸਾਡੇ ਨਗਰ 'ਚ।
ਤਿੰਨ ਵਜੇ
ਹੁਣ ਸਾਨੂੰ ਇੱਕ ਘੰਟੇ ਦੀ ਮੋਹਲਤ ਮਿਲੀ ਹੈ। ਅਸੀਂ ਇੱਕ ਘੰਟੇ ਦੀ ਮੋਹਲਤ ਖਾਤਰ ਇੱਥੇ ਆਏ ਹਾਂ ਅਸੀਂ।
ਵੀ ਪ੍ਰਸ਼ਾਦੇ ਬਣਾਉਂਦੇ ਬਣਾਉਂਦੇ ਆਏ ਆ, ਸੰਗਤ ਨੂੰ ਭੁੱਖਾ ਨਹੀਂ ਰਹਿਣ ਦਿੰਦੇ ਅਸੀਂ।
ਸਾਡੀ ਸਾਰੀ ਸੇਵਾ ਚੱਲ ਰਹੀ ਹੈ। ਜਾਓ
ਤਾਂ ਜਿੱਤ ਕੇ ਮੁੜੋਗੀਆਂ ਹੁਣ ਪੱਕਾ?
ਹਾਂਜੀ ਹਾਂ, ਜਿੱਤ ਕੇ ਮੁੜਾਂਗੇ ਅਸੀਂ, ਪਰ ਮੋਦੀ ਮਲੰਗ ਸਮਝ ਜਾ।
ਤਾਂ ਜਕਾਰਾ ਲਾ ਦਿਓ ਫਿਰ।
ਜੈ ਜਵਾਨ।
ਜੈ ਕਿਸਾਨ, ਜੈ ਜਵਾਨ, ਜੈ ਕਿਸਾਨ।
ਦੇਖ ਸਕਦੇ ਹੋ ਤੁਸੀਂ।
ਅੱਧੇ ਪਕਾ ਕੇ ਸੇਵਾ ਕਰਦੇ ਆ।
ਅੱਗੇ ਬਾਈ ਤਿੰਨ ਦਿਨ ਹੋ ਗਏ ਲੰਗਰ ਪੱਕਦੇ ਨੂੰ ਸਾਡੇ।
ਅੱਛਾ,
ਹਾਂ, ਖੁੱਲਾ ਲਸਦੇ ਸਭ ਨੂੰ।
ਇੱਥੇ ਹੀ ਹੁਣ ਚੁੱਲ੍ਹਾ ਚੌਂਕਾ ਇੱਥੇ ਹੀ ਬਾਲ ਲੈਣਾ
ਇੱਥੇ ਹੀ ਆ ਬਾਈ, ਆਦਾ ਪਿੰਡ ਲਵੀ ਆ ਕੇ border ਤੇ ਪਿੰਡ
ਪਿੰਡਾਂ ਦੇ ਨਾਲ ਹੀ ਆ ਸਾਡਾ ਨਹਿਰ ਤੇ।
ਤਾਂ ਉਹ ਅੱਗਿਓਂ ਦਾ ਮੰਨ ਲਓ ਅੱਗਿਓਂ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ ਉਹ।
ਸੁੱਟੀ ਜਾਣਦੇ ਵੀਰੇ, ਅਸੀਂ ਨਹੀਂ ਡਰਦੇ, ਹੁਣ ਨਹੀਂ ਡਰਦੇ ਬਾਈ।
ਰੱਖਾਂਗੇ।
ਹਾਂਜੀ,
ਚੜ੍ਹਦੀ ਕਲਾ ਰਹੇਗੀ ਸਾਡੀ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈ ਭਾਗੋ ਦੀਆਂ ਵਾਰਸਾਂ ਆ ਗਈਆਂ ਸਾਰੀਆਂ।
ਹਾਂਜੀ ਹਾਂਜੀ ਹਾਂਜੀ, ਸਾਡਾ ਕਿਸਾਨ ਮਾਵਾਂ ਦੇ ਪੁੱਤ ਸੜਕਾਂ ਤੇ ਰੁਲਦੇ ਨੇ, ਉਹ ਅੰਦਰ ਵੜਿਆ ਬੈਠਾ ਹੈ। ਇਹ ਕਹਿੰਦੇ ਅੱਜ ਸਾਨੂੰ ਪੁੱਛ ਕੇ ਦੇਖੋ, ਸਾਡਾ ਕਿਸਾਨ ਸੜਕਾਂ ਤੇ ਰੁਲ ਰਿਹਾ ਹੈ। ਇਹ ਕਹਿੰਦੇ ਵਾਹ ਸਾਡੇ ਭਾਈ ਨੇ ਉਹ ਸੜਕਾਂ ਤੇ ਰੁਲ ਰਿਹਾ ਹੈ।
ਉਹਦਾ ਛ- ਛੜਾ ਮਲੰਗ ਹੈ, ਉਹਨੂੰ ਕੀ ਪਤਾ ਵੀ ਲਾਤ ਦਾ ਕੀ ਪਿਆਰ ਹੁੰਦਾ ਹੈ।
ਇਹ ਕਹਿੰਦੇ ਸਾਨੂੰ ਪਤਾ ਕਿੰਨਾ ਕੁ ਦੁੱਖ ਹੈ।
ਵੀ ਛੜਾ ਮਲੰਗ ਮੋਦੀ, ਛੜਾ ਮਲੰਗ।
ਇਹ ਕਹਿੰਦੇ ਸਾਨੂੰ ਪਤਾ ਅੱਜ ਕਿੰਨਾ ਕੁ ਦੁੱਖ ਹੈ। ਐ ਕਹਿੰਦੇ ਸਾਡਾ ਕਿਸਾਨ ਸੜਕਾਂ ਤੇ ਰੁਲਦਾ, ਪੰਜਾਬੀ ਸਾਡੇ ਭਾਈ ਨੇ, ਅਸੀਂ ਮਗਰ ਨਹੀਂ ਹਟਦੇ, ਨਾਲ ਮਿਲ ਕੇ ਰਹਾਂਗੇ।
ਅਸੀਂ ਨਾਲ ਲੱਗਾਂਗੇ,
ਹਰਿਆਣੇ ਦਾ ਮੰਤਰੀ ਦਾ ਕਹਿੰਦਾ ਕਹਿੰਦਾ ਦਿੱਲੀ ਜਾ ਕੇ ਕਿਸਾਨਾਂ ਨੇ ਡਾਂਸ ਕਰਨਾ ਕਿਤੇ।
ਨਹੀਂ ਜੀ, ਡਾਂਸ ਕਿਉਂ ਕਰਨਾ? ਅਸੀਂ ਸਭ ਕੁਝ ਕਰਾਂਗੇ, ਅਸੀਂ ਪਿੱਛੇ ਨਹੀਂ ਮੁੜਦੇ।
ਅਸੀਂ ਸਭ ਕੁਝ ਕਰਕੇ ਦਿਖਾਵਾਂਗੇ ਮੋਦੀ ਨੂੰ।
ਐ ਕਹਿੰਦੇ ਭੁੱਖੇ ਨਹੀਂ ਮਰਨ ਦਿੰਦੇ ਅਸੀਂ ਕਿਸਾਨਾਂ ਨੂੰ, ਸਾਡੇ ਲੰਗਰ ਚੱਲ ਰਹੇ ਤਿੰਨ ਦਿਨਾਂ ਤੋਂ।
ਸਾਡੇ ਗੁਰੂ ਘਰ ਲੰਗਰ ਆਮ ਹੈ।
ਐ ਕਹਿੰਦੇ ਅਸੀਂ ਅੱਜ ਉਰੇ ਦੇਖਣ ਆਏ ਆ। ਐ ਕਹਿੰਦੇ ਬਾਬੇ ਨਾਨਕ ਸਭ ਕੁਝ ਦਿੱਤਾ ਜੀ ਸਾਨੂੰ।
ਪਿੱਛੇ ਕੋਈ ਨਹੀਂ ਹਟਦਾ, ਪੰਜਾਬ ਦੇ ਨਾਲ ਹੈ haryana, ਕੋਈ ਪਿੱਛੇ ਨਹੀਂ ਹਟਦੇ ਪੰਜਾਬ ਤੋਂ। ਨਾਲ
ਪੰਜਾਬ haryana ਇਕੱਠਾ, ਹੁਣ ਬੀਬੀਆਂ ਵੀ ਨਾਲ ਆ।
ਨਾਲ ਹਰਿਆਣੇ ਦੇ ਆ ਬਾਈ, ਹਰਿਆਣੇ ਦੇ।
border ਤੇ ਜਾਉਂਗੀਆਂ ਅੱਗੇ ਫਿਰ?
ਹਾਂ ਬਾਈ, ਜਾਵਾਂਗੇ ਕੋਈ ਨਹੀਂ ਬਾਈ, ਨਾਲ ਜਾਵਾਂਗੇ ਬਾਈ, ਨਾਲ ਜਾਣਾ ਬਾਈ ਸਭ ਨੇ।
ਹੌਸਲਾ border ਅੱਗੇ ਲੰਘ ਜਾਣਾ, ਦਿੱਲੀ ਜਾਣਾ ਪੱਕਾ ਫਿਰ। ਮੋਦੀ ਨੂੰ ਤਾਂ ਲੋਕਾਂ ਨੇ ਵੋਟਾਂ ਪਾ ਕੇ ਇੱਥੇ ਦਾ ਰਾਜਾ ਬਣਾਇਆ।
ਨਹੀਂ ਨਹੀਂ, ਅਸੀਂ
ਬੇਬੇ ਸਿੱਧੀ ਹੋ ਗਈ ਬੇਬੇ ਹੈ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ।
ਬੇਬੇ, ਕੀ ਲੱਗਦਾ, ਪਹਿਲਾਂ ਵੀ ਅੰਦੋਲਨ ਕਰ ਲੜਨਾ ਪਿਆ, ਹੁਣ ਦੁਬਾਰਾ ਤੇ ਫੇਰ ਅੰਦੋਲਨ ਲੜਨਾ ਪੈ ਰਿਹਾ?
ਫਿਰ ਐਤਕੀ ਨਹੀਂ ਛੱਡਾਂਗੇ ਮੋਦੀ ਨੂੰ, ਐਤਕੀ ਨਾ ਮੋਦੀ ਦਾ ਕਨਾ ਚੌਂਕਾ ਚੱਕ ਦੇਵਾਂਗੇ।
ਅੱਛਾ, ਚੌਂਟੇ ਚੱਕ ਕੇ ਆਉਂਗੇ ਅੱਜ?
ਹਾਂ, ਐਤਕੀ ਮੋਦੀ ਦਾ ਚੌਂਕਾ ਚੱਕ ਦਾਂਗੇ।
ਕੌਣ ਤੇ ਗੋਡਾ ਰੱਖ
ਮੋਦੀ ਛੜਾ ਮਲੰਗ, ਉਹਨੂੰ ਕੀ ਪਤਾ ਹੈ ਵੀ ਔਲਾਦ ਦਾ ਕਿਵੇਂ ਪਿਆਰ ਹੁੰਦਾ ਹੈ। ਛੜੇ ਮਲੰਗ ਨੂੰ ਚਾਹ ਵੇਚਦਾ, ਹੁਣ ਉਹ ਵੱਡਾ ਮੰਤਰੀ ਹੋ ਗਿਆ ਉਹ।
ਪੀਐਮ ਮੋਦੀ ਦਾ ਕਹਿੰਦਾ ਮੈਂ ਚਾਹ ਵੇਚ ਕੇ ਐਡੀ ਕੁਰਸੀ ਤੇ ਆਇਆ, ਕਹਿੰਦੇ ਮੈਂ ਆਪਣੀ ਮਿਹਨਤ ਨਾਲ।
ਹੁਣ ਉਹਦੀ ਚਾਹ ਖੰਡਿਆ ਦੇਣੀ ਹੈ, ਹੁਣ ਨਹੀਂ ਉਹਨੂੰ ਚਾਹ ਨੂੰ ਪੀਣ ਜੋਗਰੀ ਛੱਡਣੀ।
ਚੌਵੀ ਦੇ ਵਿੱਚ ਇਲੈਕਸ਼ਨ ਆਉਂਦੀਆਂ ਨੇ, ਵੋਟਾਂ ਆਉਂਦੀਆਂ ਨੇ, ਫਿਰ ਕਿਹਨੂੰ ਪਾਉਂਗੇ, ਕਿਹੜੀ ਸਰਕਾਰ ਆਊ?
ਦੇਖਾਂਗੇ ਜਿਹੜੀ ਚੰਗੀ ਆਊ, ਅਸਾਂ ਨਹੀਂ ਕਿਸੇ ਨੂੰ ਨਹੀਂ, ਅਸੀਂ ਤਾਂ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਤਾਂ ਦੇਖ ਸਕਦੇ ਕਿਸਾਨ ਅੰਦੋਲਨ ਆ ਜਿਹੜਾ ਪੂਰੀ ਤਰੀਕੇ ਦੇ ਨਾਲ ਭਖ ਚੁੱਕਿਆ। ਖਨੌਰੀ border ਤੋਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਬੀਬੀਆਂ ਨੇ ਜਿਹੜੀਆਂ ਉਹ ਆ ਚੁੱਕੀਆਂ ਨੇ, ਉਹਨਾਂ ਨੇ ਵੀ ਇਸ ਅੰਦੋਲਨ ਦੇ ਵਿੱਚ ਆਪਣੀ ਜਿਹੜੀ ਭੂਮਿਕਾ ਬਣਦੀ ਆ ਉਹਨਾਂ ਦੀ, ਉਸ ਭੂਮਿਕਾ ਨੂੰ ਨਿਭਾਉਣ ਦੇ ਲਈ। ਤਾਂ ਤਸਵੀਰਾਂ ਦੇਖ ਸਕਦੇ ਹੋ ਖਨੌਰੀ border ਤੋਂ। ਤਾਂ ਮਾਤਾ ਜੀ, ਕਿੱਥੋਂ ਆਏ ਹੋ?
ਪਦਾਰਥ ਖੇੜੇ ਤੋਂ ਜੀ, ਪਦਾਰਥ ਖੇੜੇ ਤੋਂ ਜੀ।
ਅੱਛਾ ਜੀ, ਤਾਂ ਅੱਛਾ, ਹਰਿਆਣੇ ਦੇ border ਤੋਂ ਆਏ ਹੋ।
ਹਾਂਜੀ। ਹਾਂਜੀ।
ਹਰਿਆਣੇ ਵਾਲਿਆਂ ਨੇ ਤਾਂ ਅੱਗੇ ਲਾਏ ਹੋਏ ਨੇ, ਬੈਰੀਕੇਡ ਲਾਏ ਹੋਏ ਨੇ।
ਨਾ ਬਾਈ,
ਅਸੀਂ ਨਾਲੇ ਆ ਬਾਈ ਸਾਡੇ।
ਖੇੜਾ ਬਾਈ, ਪਦਾਰਥ ਖੇੜਾ
ਹਾਂ, ਬੋਲ, ਮੈਂ ਤਾਂ ਬੋਲ ਰਹੀ ਹਾਂ।
ਪਦਾਰਥ।
ਉਧਰ ਕਰਦੇ ਵੀਰੇ।
ਹਾਂਜੀ, ਜਕਾਰੇ ਲਾਉਂਦੇ ਆਉਂਦੇ ਸੀਗੇ।
ਘਰੋਂ ਪ੍ਰਸਾਦੇ ਪਕਾ ਕੇ ਸੇਵਾ ਕਰਦੇ ਆ।
ਅੱਗੇ ਬਾਈ, ਤਿੰਨ ਦਿਨ ਹੋ ਗਏ ਲੰਗਰ ਪੱਕਦੇ ਨੂੰ ਸਾਡੇ।
ਅੱਛਾ,
ਹਾਂ, ਖੁੱਲਾ ਲਸਦੇ ਸਭ ਨੂੰ।
ਇੱਥੇ ਹੁਣ ਚੁੱਲ੍ਹਾ ਚੌਂਕਾ ਇੱਥੇ ਹੀ ਬਾਲ ਲੈਣਾ
ਇੱਥੇ ਹੀ ਆ ਬਾਈ, ਆਦਾ ਪਿੰਡ ਲਵੀ ਆ ਕੇ border ਤੇ ਪਿੰਡ
ਪਿੰਡਾਂ ਦੇ ਨਾਲ ਆ ਸਾਡਾ ਨਹਿਰ ਤੇ।
ਅੱਛਾ, ਤਾਂ ਉਹ ਅੱਗਿਓਂ ਦਾ ਮੰਨ ਲਓ ਅੱਗਿਓਂ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ ਉਹ।
ਹਾਂ, ਸੁੱਟੀ ਜਾਣਦੇ ਵੀਰੇ, ਅਸੀਂ ਨਹੀਂ ਡਰਦੇ,
ਡਰਦੀ ਨਹੀਂ ਹੈਗੇ।
ਹੁਣ ਨਹੀਂ ਡਰਦੇ ਬਾਈ।
ਰੱਖਾਂਗੇ,
ਹਾਂਜੀ,
ਚੜ੍ਹਦੀ ਕਲਾ ਰਹੇਗੀ ਸਾਡੀ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈ ਭਾਗੋ ਦੀਆਂ ਵਾਰਸਾਂ ਆ ਗਈਆਂ ਸਾਰੀਆਂ।
ਹਾਂਜੀ ਹਾਂਜੀ ਹਾਂਜੀ, ਸਾਡਾ ਕਿਸਾਨ ਮਾਵਾਂ ਦੇ ਪੁੱਤ ਸੜਕਾਂ ਤੇ ਰੁਲਦੇ ਨੇ, ਉਹ ਅੰਦਰ ਵੜਿਆ ਬੈਠਾ ਹੈ। ਐ ਕਹਿੰਦੇ ਅੱਜ ਸਾਨੂੰ ਪੁੱਛ ਕੇ ਦੇਖੋ, ਸਾਡਾ ਕਿਸਾਨ ਸੜਕਾਂ ਤੇ ਰੁਲ ਰਿਹਾ ਹੈ। ਐ ਕਹਿੰਦੇ ਵਾਹ ਸਾਡੇ ਭਾਈ ਨੇ, ਉਹ ਸੜਕਾਂ ਤੇ ਰੁਲ ਰਿਹਾ ਹੈ।
ਉਹਦਾ ਛੜਾ ਮਲੰਗ ਹੈ, ਉਹਨੂੰ ਕੀ ਪਤਾ ਵੀ ਔਲਾਦ ਦਾ ਕੀ ਪਿਆਰ ਹੁੰਦਾ ਹੈ।
ਐ ਕਹਿੰਦੇ ਸਾਨੂੰ ਪਤਾ ਕਿੰਨਾ ਕੁ ਦੁੱਖ ਹੈ।
ਵੀ ਛੜਾ ਮਲੰਗ ਮੋਦੀ ਛੜਾ ਮਲੰਗ।
ਇਹ ਕਹਿੰਦੇ ਸਾਨੂੰ ਪਤਾ ਅੱਜ ਕਿੰਨਾ ਕੁ ਦੁੱਖ ਹੈ। ਇਹ ਕਹਿੰਦੇ ਸਾਡਾ ਕਿਸਾਨ ਸੜਕਾਂ ਤੇ ਰੁਲਦਾ, ਪੰਜਾਬੀ ਸਾਡੇ ਭਾਈ ਨੇ, ਅਸੀਂ ਮਗਰ ਨਹੀਂ ਹਟਦੇ, ਨਾਲ ਮਿਲ ਕੇ ਰਹਾਂਗੇ।
ਅਸੀਂ ਨਾਲ ਲੱਗਾਂਗੇ,
ਹਰਿਆਣੇ ਦਾ ਮੰਤਰੀ ਦਾ ਕਹਿੰਦਾ ਕਹਿੰਦਾ ਦਿੱਲੀ ਜਾ ਕੇ ਕਿਸਾਨਾਂ ਨੇ ਡਾਂਸ ਕਰਨਾ ਕਿਤੇ।
ਨਹੀਂ ਜੀ, ਡਾਂਸ ਕਿਉਂ ਕਰਨਾ? ਅਸੀਂ ਸਭ ਕੁਝ ਕਰਾਂਗੇ, ਅਸੀਂ ਪਿੱਛੇ ਨਹੀਂ ਮੁੜਦੇ।
ਅਸੀਂ ਸਭ ਕੁਝ ਕਰਕੇ ਦਿਖਾਵਾਂਗੇ ਮੋਦੀ ਨੂੰ।
ਐ ਕਹਿੰਦੇ ਭੁੱਖੇ ਨਹੀਂ ਮਰਨ ਦਿੰਦੇ ਅਸੀਂ ਕਿਸਾਨਾਂ ਨੂੰ, ਸਾਡੇ ਲੰਗਰ ਚੱਲ ਰਹੇ ਤਿੰਨ ਦਿਨਾਂ ਤੋਂ।
ਸਾਡੇ ਗੁਰੂ ਘਰ ਲੰਗਰ ਆਮ ਹੈ।
ਐ ਕਹਿੰਦੇ ਅਸੀਂ ਅੱਜ ਉਰੇ ਦੇਖਣ ਆਏ ਆ।
ਬਾਬੇ ਨਾਨਕ ਨੇ ਸਾਨੂੰ ਸਾਵਾ ਸ਼ਾਂਤੀ ਹੋਈ ਹੈ।
ਐ ਕਹਿੰਦੇ ਬਾਬੇ ਨਾਨਕ ਸਭ ਕੁਝ ਦਿੱਤਾ ਜੀ ਸਾਨੂੰ।
ਪਿੱਛੇ ਕੋਈ ਨਹੀਂ ਹਟਦੇ, ਪੰਜਾਬ ਦੇ ਨਾਲ ਹੈ haryana, ਕੋਈ ਪਿੱਛੇ ਨਹੀਂ ਹਟਦੇ ਪੰਜਾਬ ਤੋਂ। ਨਾਲ
ਪੰਜਾਬ haryana ਇਕੱਠਾ, ਹੁਣ ਬੀਬੀਆਂ ਵੀ ਨਾਲ ਆ ਗਈਆਂ।
ਨਾਲ ਹਰਿਆਣੇ ਦੇ ਆ ਬਾਈ, ਹਰਿਆਣੇ ਦੇ।
border ਤੇ ਜਾਉਂਗੀਆਂ ਅੱਗੇ ਫਿਰ?
ਹਾਂ ਬਾਈ, ਜਾਵਾਂਗੇ ਕੋਈ ਨਹੀਂ ਬਾਈ, ਨਾਲ ਜਾਵਾਂਗੇ ਬਾਈ, ਨਾਲ ਜਾਣਾ ਬਾਈ ਸਭ ਨੇ।
ਹੌਸਲਾ, border ਅੱਗੇ ਲੰਘ ਜਾਣਾ, ਦਿੱਲੀ ਜਾਣਾ ਪੱਕਾ ਫਿਰ। ਮੋਦੀ ਨੂੰ ਤਾਂ ਲੋਕਾਂ ਨੇ ਵੋਟਾਂ ਪਾ ਕੇ ਇੱਥੇ ਦਾ ਰਾਜਾ ਬਣਾਇਆ।
ਨਹੀਂ ਨਹੀਂ, ਅਸੀਂ
ਬੇਬੇ ਸਿੱਧੀ ਹੋ ਗਈ ਬੇਬੇ, ਹੈਂ?
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ।
ਬੇਬੇ, ਕੀ ਲੱਗਦਾ, ਪਹਿਲਾਂ ਵੀ ਅੰਦੋਲਨ ਕਰ ਲੜਨਾ ਪਿਆ, ਹੁਣ ਦੁਬਾਰਾ ਤੇ ਫੇਰ ਅੰਦੋਲਨ ਲੜਨਾ ਪੈ ਰਿਹਾ।
ਫਿਰ ਐਤਕੀ ਨਹੀਂ ਛੱਡਾਂਗੇ ਮੋਦੀ ਨੂੰ, ਐਤਕੀ ਨਾ ਮੋਦੀ ਦਾ ਕਨਾ ਚੌਂਕਾ ਚੱਕ ਦੇਵਾਂਗੇ।
ਅੱਛਾ, ਚੌਂਟੇ ਚੱਕ ਕੇ ਆਉਂਗੇ ਅੱਜ?
ਹਾਂ, ਐਤਕੀ ਮੋਦੀ ਦਾ ਚੌਂਕਾ ਚੱਕ ਦਾਂਗੇ।
ਤੇ ਗੋਡਾ ਰੱਖ
ਮੋਦੀ ਛੜਾ ਮਲੰਗ, ਉਹਨੂੰ ਕੀ ਪਤਾ ਹੈ ਵੀ ਔਲਾਦ ਦਾ ਕਿਵੇਂ ਪਿਆਰ ਹੁੰਦਾ ਹੈ। ਛੜੇ ਮਲੰਗ ਨੂੰ ਚਾਹ ਵੇਚਦਾ, ਹੁਣ ਉਹ ਵੱਡਾ ਮੰਤਰੀ ਹੋ ਗਿਆ ਉਹ।
ਪੀਐਮ ਮੋਦੀ ਦਾ ਕਹਿੰਦਾ ਮੈਂ ਚਾਹ ਵੇਚ ਕੇ ਐਡੀ ਕੁਰਸੀ ਤੇ ਆਇਆ, ਕਹਿੰਦੇ ਮੈਂ ਆਪਣੀ ਮਿਹਨਤ ਨਾਲ।
ਹੁਣ ਉਹਦੀ ਚਾਹ ਖੰਡਿਆ ਦੇਣੀ ਹੈ, ਹੁਣ ਨਹੀਂ ਉਹਨੂੰ ਚਾਹ ਨੂੰ ਪੀਣ ਜੋਗਰੀ ਛੱਡਣੀ।
ਚੌਵੀ ਦੇ ਵਿੱਚ ਇਲੈਕਸ਼ਨ ਆਉਂਦੀਆਂ ਨੇ, ਵੋਟਾਂ ਆਉਂਦੀਆਂ ਨੇ, ਫਿਰ ਕਿਹਨੂੰ ਪਾਉਂਗੇ, ਕਿਹੜੀ ਸਰਕਾਰ ਆਊ?
ਦੇਖਾਂਗੇ ਜਿਹੜੀ ਚੰਗੀ ਆਊ, ਅਸਾਂ ਨਹੀਂ ਕਿਸੇ ਨੂੰ ਨਹੀਂ, ਅਸੀਂ ਤਾਂ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਤਾਂ ਦੇਖ ਸਕਦੇ ਹੋ ਤੁਸੀਂ, ਮਾਤਾਵਾਂ ਬੀਬੀਆਂ ਦੇ ਵਿੱਚ ਪੂਰਾ ਜੋਸ਼ ਆ, ਪ੍ਰਸ਼ਾਦੇ ਪਕਾਉਂਦੀਆਂ ਪਕਾਉਂਦੀਆਂ ਇੱਥੇ ਆ ਗਈਆਂ ਸ਼ੰਭੂ ਜਿਹੜਾ ਖਨੌਰੀ border ਹੈ, ਤਾਂ ਖਨੌਰੀ border ਤੋਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ।
ਚਲਾਇਆ ਬਾਬੇ ਨਾਨਕ ਦਾ ਲੰਗਰ ਚਲਾਇਆ ਸੀ ਨੇ, ਠੀਕ ਹੈ। ਚਾਰ ਚਬਾਨੀਆਂ ਥਾਲੀ 'ਚ, ਮੋਦੀ ਨੂੰ ਡੇਗਾਂਗੇ ਨਾਲੀ 'ਚ। ਹਾਂਜੀ ਹਾਂ, ਪੱਕਾ ਡੇਗਾਂਗੇ। ਕਿਸਾਨਾਂ ਦੇ ਨਾਲ ਆ, ਜ਼ਿਮੀਂਦਾਰਾਂ ਦੇ ਨਾਲ, ਪੰਜਾਬੀਆਂ ਦੇ ਨਾਲ।
ਪੱਕਾ ਮਨ ਬਣਾ ਕੇ ਆਏ ਹੋ
ਹਾਂ ਹਾਂ, ਪੱਕਾ ਪੱਕਾ ਮਨ ਬਣਾ ਕੇ ਆਏ ਹਾਂ ਅਸੀਂ।
ਬਣਾ ਕੇ ਆਇਆ।
ਪੱਕੇ ਇੱਥੇ ਮੋਰਚੇ ਕੱਢ ਦੇਣੇ ਨੇ ਬੀਬੀਆਂ ਨੇ ਵੀ।
ਨਾਲ ਆ ਇਹਨਾਂ ਦੇ ਅਸੀਂ।
ਅਸੀਂ ਨਹੀਂ ਪਿੱਛੇ ਹਟਦੀਆਂ ਹੈਗੀਆਂ।
ਅਸੀਂ ਨਾ ਲੰਗਰ ਦੀ ਤੋੜ ਪੈਂਦੀ ਸਾਨੂੰ, ਬਾਬੇ ਨਾਨਕ ਦੀ ਮਿਹਰ ਹੈ।
ਕਰਨ ਦਿੰਦੇ ਅਸੀਂ ਪ੍ਰਸ਼ਾਦੇ ਵਾਧੂ, ਸਾਡੇ ਵਾਹਿਗੁਰੂ ਨੇ ਬਹੁਤ ਕੁਛ ਦੇ ਰੱਖਿਆ, ਪਰ ਮੋਦੀ ਨਹੀਂ ਛੱਡਣਾ ਐਤਕੀ।
ਸਾ-
ਅਸੀਂ ਨਹੀਂ ਪਿਛਾਹਾਂ ਮੁੜਨਾ ਹੈਗਾ, ਠੀਕ ਹੈ। ਜੇ ਮੋਦੀ ਨੇ ਹੱਕ ਦੀ ਲੈਤੀ ਕੁਰਸੀ, ਅਸੀਂ ਵੀ ਜਾਇਦਾਦ ਆਪਦੇ ਹੱਕ ਦੀਆਂ ਲੈਤੀਆਂ ਨੇ। ਅਸੀਂ ਆਪਦੀ ਨਹੀਂ ਕਿਸੇ ਨੂੰ ਜਾਇਦਾਦ ਦੇਵਾਂਗੇ, ਅਸੀਂ ਵੀ ਹੱਕ ਤੇ ਲੜਾਂਗੇ। ਅਸੀਂ ਵੀ ਅੱਜ ਨਾ ਕਿਸਾਨਾਂ ਨੂੰ ਪੁੱਠੇ ਭੁੱਖੇ ਮਰਨ ਦਈਏ। ਅਸੀਂ ਕਿਸਾਨਾਂ ਦੇ ਨਾਲ ਆ, ਜਿੱਥੇ ਕਹਿਣਗੇ ਉੱਥੇ ਖੜਾਂਗੇ, ਅਸੀਂ ਨਹੀਂ ਪਿਛਾਂਹ ਮੁੜਾਂਗੇ।
ਬਾਬੇ ਨਾਨਕ ਦੀ।
ਦੇਖ ਸਕਦੇ ਹੋ ਤੁਸੀਂ, ਜੋਸ਼ ਹੈ ਜਿਹੜਾ ਬੀਬੀਆਂ ਦੇ ਵਿੱਚ ਵੀ ਪੂਰਾ ਹੈ। ਤਾਂ ਪੂਰਾ ਲੜ ਕੇ ਜਾਉਂਗੀਆਂ ਐਤਕੀ ਦਾ ਮਨ ਪੱਕਾ ਬਣਾ ਕੇ ਆਈ ਹੋ। ਘਰਾਂ 'ਚ ਕੀ ਕਹਿ ਕੇ ਆਏ ਹੋ ਫਿਰ?
ਮੋਦੀ ਦੀ ਤਾਂ ਬੋਦੀ ਖੇਡ ਕੇ ਜਾਵਾਂਗੇ ਅੱਜ।
ਘਰੇ ਕੀ ਕਹਿ ਕੇ ਆਏ ਹੋ ਫਿਰ?
ਹਾਂ ਵੀ ਅਸੀਂ ਮਰ ਜਾਵਾਂਗੇ ਪਰ ਮੋਦੀ ਨਹੀਂ ਛੱਡਣਾ। ਹਾਂ, ਆਹੀ ਕਹਿੰਦਾ।
ਪੱਕਾ ਜਿੱਤ ਕੇ ਆਉਣਾ ਐਤਕੀ।
ਯਾਰ ਸਾਡੇ ਪੁੱਤ ਇੱਥੇ ਬੈਠੇ ਨੇ, ਅਸੀਂ ਘਰੇ ਕਿਵੇਂ ਬੈਠ ਜਾਈਏ? ਇਹ ਕਹਿੰਦੇ ਜੇ ਸਾਡੇ ਪੁੱਤ ਇੱਥੇ ਬੈਠੇ ਨੇ, ਅਸੀਂ ਘਰੇ ਬੈਠ ਨਹੀਂ ਸਕਦੀਆਂ।
ਤੁਸੀਂ ਸਾਡੇ ਪੁੱਤੋਂ ਬਾਈ ਸਾਡੇ
ਐ ਕਹਿੰਦੇ ਅਸੀਂ ਉਰੇ ਰੋ- ਸੜਕਾਂ ਤੇ ਰੁਲਦੇ ਨੂੰ ਦੇਖ ਕੇ ਸਾਨੂੰ ਪਤਾ ਕਿੰਨਾ ਕੁ ਦੁੱਖ ਹੈ ਮਾਵਾਂ ਨੂੰ।
ਖੂਨ ਮੱਚਦਾ ਸਾਡਾ ਤੁਹਾਨੂੰ ਦੇਖ ਕੇ।
ਐ ਕਹਿੰਦੇ ਕਿੰਨਾ ਕੁ ਦੁੱਖ ਹੈ।
ਹੈਂ, ਮੈਂ ਤੈਨੂੰ ਦੱਸਾਂ ਵੀ ਮੋਦੀ ਨੇ ਐਤਕੀ ਛੱਡਣਾ ਛੜਾ ਮਲੰਗ।
ਤਿੰਨ ਵਜੇ ਤੋਂ
ਸੈਂਕੜੇ ਨੌਜਵਾਨ ਜ਼ਖਮੀ ਹੋ ਗਏ, ਉਹਨਾਂ ਦੇ ਸ਼ਰਲੇ ਵੱਜੇ, ਅੱਗੇ ਅਥਰੂ ਗੈਸ ਦੇ ਗੋਲੇ ਲਗਾਤਾਰ ਸਿੱਟੇ ਨੇ।
ਮਾਮਾ ਕਿਵੇਂ ਜਰਨਗੀਆਂ ਉਹਨਾਂ ਨੂੰ ਮੋਦੀ ਮਲੰਗ?
ਹੈ।
ਸਮਝ ਜਾ, ਸਮਝ ਜਾ ਮੋਦੀ ਮਲੰਗ, ਕਿਉਂ ਕਿਸੇ ਦੇ ਪੁੱਤ ਮਰਵਾਉਣਾ ਹੈ? ਤੂੰ ਵੀ ਢਾਈ ਘੜੀ ਦੀ ਐ, ਹੁਣ ਵੇ ਦੇਖ ਲੈ, ਤੇਰਾ ਵੀ ਟੈਕ ਹੋਣ ਵਾਲੀ ਐ।
ਅਸੀਂ ਸਾਰੀ ਰਾਤ ਨਹੀਂ, ਤਿੰਨ ਵਜੇ ਤੋਂ ਸੇਵਾ ਚੱਲ ਰਹੀ ਹੈ ਸਾਡੇ ਨਗਰ 'ਚ।
ਤਿੰਨ ਵਜੇ
ਹੁਣ ਸਾਨੂੰ ਇੱਕ ਘੰਟੇ ਦੀ ਮੋਹਲਤ ਮਿਲੀ ਹੈ। ਅਸੀਂ ਇੱਕ ਘੰਟੇ ਦੀ ਮੋਹਲਤ ਖਾਤਰ ਇੱਥੇ ਆਏ ਹਾਂ ਅਸੀਂ।
ਵੀ ਪ੍ਰਸ਼ਾਦੇ ਬਣਾਉਂਦੇ ਬਣਾਉਂਦੇ ਆਏ ਆ, ਸੰਗਤ ਨੂੰ ਭੁੱਖਾ ਨਹੀਂ ਰਹਿਣ ਦਿੰਦੇ ਅਸੀਂ।
ਸਾਡੀ ਸਾਰੀ ਸੇਵਾ ਚੱਲ ਰਹੀ ਹੈ।
ਤਾਂ ਜਿੱਤ ਕੇ ਮੁੜੋਗੀਆਂ ਹੁਣ ਪੱਕਾ?
ਹਾਂਜੀ ਹਾਂ, ਜਿੱਤ ਕੇ ਮੁੜਾਂਗੇ ਅਸੀਂ, ਪਰ ਮੋਦੀ ਮਲੰਗ ਸਮਝ ਜਾ।
ਤਾਂ ਜੈਕਾਰਾ ਲਾ ਦਿਓ ਫਿਰ।
ਜੈ ਜਵਾਨ।
ਜੈ ਕਿਸਾਨ, ਜੈ ਜਵਾਨ, ਜੈ ਕਿਸਾਨ।
ਦੇਖ ਸਕਦੇ ਹੋ ਤੁਸੀਂ ਖਨੌਰੀ border ਤੋਂ ਤਸਵੀਰਾਂ। ਤੁਹਾਨੂੰ ਕਹੂੰਗਾ ਮੈਂ ਇੱਕ ਵਾਰ ਅ, ਅ, ਪਿੱਛੇ ਵੀ ਦਿਖਾ ਦਿਓ। ਬੀਬੀਆਂ ਦੇ ਪਿੱਛੇ ਦੇਖ ਸਕਦੇ ਹੋ, ਦੂਰ ਦੂਰ ਤੱਕ ਜਿਹੜੀਆਂ ਟਰਾਲੀਆਂ ਨੇ ਉਹ ਖੜੀਆਂ ਹੋਈਆਂ ਨੇ। ਬੀਬੀਆਂ ਕਹਿੰਦੀਆਂ ਅਸੀਂ ਚੁੱਲ੍ਹੇ ਚੌਂਕੇ ਇੱਥੇ ਹੀ ਪਾ ਲੈਣੇ ਨੇ ਤੇ ਇੱਥੇ ਆਪਣੇ ਪੁੱਤਾਂ ਨੂੰ ਪ੍ਰਸ਼ਾਦੇ ਬਣਾ ਕੇ ਛਕਾਵਾਂਗੀਆਂ, ਤੇ ਜਦੋਂ ਤੱਕ ਇੱਥੇ ਮੋਰਚਾ ਚੱਲ ਰਿਹਾ ਉਦੋਂ ਤੱਕ ਇੱਥੇ ਹੀ ਰਹਿਣਾ ਤੇ ਜਿੱਤ ਕੇ ਹਰ ਹਾਲ ਦੇ ਵਿੱਚ ਜਾਵਾਂਗੇ। ਕਿਸਾਨ ਅੰਦੋਲਨ ਆ ਜਿਹੜਾ ਪੂਰੀ ਤਰੀਕੇ ਦੇ ਨਾਲ ਭਖ ਚੁੱਕਿਆ। ਖਨੌਰੀ border ਤੋਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਬੀਬੀਆਂ ਨੇ ਜਿਹੜੀਆਂ ਉਹ ਆ ਚੁੱਕੀਆਂ ਨੇ, ਉਹਨਾਂ ਨੇ ਵੀ ਇਸ ਅੰਦੋਲਨ ਦੇ ਵਿੱਚ ਆਪਣੀ ਜਿਹੜੀ ਭੂਮਿਕਾ ਬਣਦੀ ਆ ਉਹਨਾਂ ਦੀ, ਉਸ ਭੂਮਿਕਾ ਨੂੰ ਨਿਭਾਉਣ ਦੇ ਲਈ।